ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਾਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਸਵਾਗਤ ਹੈ ਜੀ ਆਪਣੇ ਚੈਨਲ ਤੇ ਕਰੀ ਫਿਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ ਨਵੇਂ ਬਲੌਗ ਦੇ ਨਾਲ। ਤੇ ਅੱਜ ਜੀ ਆਪਾਂ ਜਿਹੜੀਆਂ ਕੁਛ ਕੁ ਗੱਲਾਂ ਕਰਨੀਆਂ ਤੁਹਾਡੇ ਨਾਲ, ਜਿਨ੍ਹਾਂ ਦੇ ਕੋਈ ਕੇਸ ਚੱਲਦੇ ਨੇ ਜਾਂ ਕਿਸੇ ਦੇ ਨੋਨ ਦੇ ਵਿੱਚ ਕੋਈ ਕੇਸ ਚੱਲਦੇ ਆ, ਤਾਂ ਕੁਛ ਕੁ ਚੀਜ਼ਾਂ ਤੁਹਾਡੇ ਲਈ ਇਹ ਜਾਣਕਾਰੀ ਹੋਊਗੀ ਤੇ ਕੁਛ ਕੁ ਅਪਡੇਟ ਸਾਂਝਾ ਕਰ ਦਿੱਤਾ ਜਾਵੇ ਤੁਹਾਡੇ ਸਾਰਿਆਂ ਦੇ ਨਾਲ ਵੀ ਰੀਸੈਂਟ ਕੀ ਹੋ ਰਿਹਾ ਹੈਗਾ। ਕੁਛ ਕੁ ਤੁਸੀਂ ਇਹ ਸਮਝ ਸਕਦੇ ਹੋ ਕਿ ਬੇਵਕੂਫ ਲੋਕਾਂ ਦੇ ਜਿਹੜੀਆਂ ਬੇਵਕੂਫੀਆਂ ਹਨਾ, ਜਦੋਂ ਕਿਸੇ ਦੇ ਦਿਮਾਗ ਨੂੰ ਭਰ ਕੇ ਚਲਾਇਆ ਜਾਂਦਾ, ਉਹ ਕਿਵੇਂ ਦਾ ਰਿਐਕਟ ਕਰਦਾ। ਸਭ ਤੋਂ ਪਹਿਲਾਂ ਤਾਂ ਜੀ ਅੱਜ ਕੋਰਟ ਵਿੱਚ ਤਰੀਕ ਸੀ ਆਪਣੀਆਂ, 3 ਤਰੀਕਾਂ ਸੀ। ਮੈਨੂੰ ਨਹੀਂ ਪਤਾ ਸੀ, ਮੇਰੇ ਧਿਆਨ ਚੋਂ ਨਿਕਲ ਗਈਆਂ ਕਿ ਅੱਜ ਕੋਰਟ ਤਰੀਕ ਹੈ। ਮੈਂ ਐਕਚੁਅਲੀ ਰੈਡੀ ਹੋ ਕੇ ਬੈਠੀ ਹੀ ਸੀਗੀ ਕਿ ਮੈਂ ਬੁਟੀਕ ਤੇ ਵਿਜ਼ਿਟ ਕਰਨਾ ਸੀ। ਅੱਜ ਮੈਂ ਬੁਟੀਕ ਜਾ ਰਹੀ ਸੀਗੀ। ਬੁਟੀਕ ਤੇ ਲੇਟੈਸਟ ਡਿਜ਼ਾਈਨ ਆਏ ਹੋਏ ਆ, ਬਹੁਤ ਸੋਹਣੇ ਸੂਟਾਂ ਦੇ ਡਿਜ਼ਾਈਨ ਆਏ ਆ। ਮੈਂ ਸੋਚਿਆ ਕਿ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰ ਦਈਏ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਸੋਹਣੇ ਵੀ ਲੱਗਣਗੇ, ਬਹੁਤ ਵਧੀਆ ਡਿਜ਼ਾਈਨ ਨੇ। ਸੋ ਰੈਡੀ ਮੈਂ ਉਸ ਪਰਪਸ ਲਈ ਹੋਈ ਸੀਗੀ ਤੇ ਉਸ ਤੋਂ ਬਾਅਦ ਮੈਨੂੰ ਵਕੀਲ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਕਿੱਥੇ ਪਹੁੰਚੇ ਹੋ, ਤਾਂ ਮੈਨੂੰ ਇੱਕਦਮ ਯਾਦ ਆਇਆ ਕਿ ਅੱਜ ਮੇਰੀ ਕੋਰਟ ਦੇ ਵਿੱਚ ਹੈ ਜਿਹੜੀਆਂ ਤਰੀਕਾਂ ਨੇ। ਆਪਾਂ ਜੀ ਇੱਧਰਲਾ ਪ੍ਰੋਗਰਾਮ ਕੈਂਸਲ ਕੀਤਾ ਤੇ ਆਪਾਂ ਕੋਰਟ ਚਲੇ ਗਏ। ਕੋਰਟ ਦੇ ਵਿੱਚ ਆਪਾਂ ਗਏ ਹਾਂ ਤੇ ਉਹਨਾਂ ਦੇ ਮੁਨਸ਼ੀ ਮੈਨੂੰ ਅੰਦਰ ਟੱਕਰੇ ਹੈਗੇ ਕੋਰਟ ਦੇ ਵਿੱਚ ਤੇ ਉਹ ਕੁਛ ਰਿਪਲਾਈ ਮੰਗ ਰਹੇ ਸੀਗੇ ਐਪਲੀਕੇਸ਼ਨ ਦਾ। ਫਿਰ ਉਸ ਤੋਂ ਬਾਅਦ ਮੈਂ ਆਪਣੇ ਵਕੀਲ ਸਾਹਿਬ ਨੂੰ ਲੈ ਕੇ ਆਂਦਾ ਕਿ ਆਪਾਂ ਰਿਪਲਾਈ ਨਹੀਂ ਦਿੱਤਾ ਗਾ ਉਹਨਾਂ ਦੀ ਜੋ ਉਹਨਾਂ ਨੇ ਐਪਲੀਕੇਸ਼ਨ ਲਗਾਈ ਸੀਗੀ। ਕੋਰਟ ਦੇ ਵਿੱਚ ਉਹਨਾਂ ਦੇ ਵਕੀਲ ਵੀ ਪੇਸ਼ ਹੋਇਆ। ਉਹਨਾਂ ਦੇ ਵਕੀਲ ਨੇ ਕਿਹਾ ਕਿ ਅਸੀਂ ਜੀ ਐਪਲੀਕੇਸ਼ਨ ਲਗਾਈ ਹੈ ਕਿ ਇਹਨਾਂ ਦੀ ਇਨਕਮ ਦਾ ਜਿਹੜਾ ਇਹ ਸਾਧਨ ਹੈ, ਮੇਰੇ YouTube channel ਦੀਆਂ ਤਸਵੀਰਾਂ ਲਗਾਈਆਂ, ਨਾਲ ਐਪਲੀਕੇਸ਼ਨ ਅਟੈਚ ਕੀਤੀ ਹੈ ਪ੍ਰਿੰਟ ਆਊਟ ਕਢਵਾ ਕੇ ਉਸਦਾ YouTube channel ਦਾ, ਕਿ ਇਸ ਤੋਂ ਇਸ ਨੂੰ ਇਨਕਮ ਹੁੰਦੀ ਹੈ, ਇਨਕਮ ਦਾ ਬਿਊਰਾ ਦਿੱਤਾ ਜਾਵੇ। ਇਹ ਰਿਟਰਨਾਂ ਤੱਕ ਪਹੁੰਚ ਗਏ, ਮਤਲਬ ਇਹਨਾਂ ਨੂੰ ਇਹ ਲੱਗਦਾ ਕਿ ਇੰਨੀ ਜ਼ਿਆਦਾ ਇਨਕਮ ਹੈ ਕਿ ਮੈਨੂੰ ਗੌਰਮੈਂਟ ਨੂੰ ਰਿਟਰਨ ਭਰਨੀਆਂ ਪੈਂਦੀਆਂ, ਬੈਂਕ ਨੂੰ ਮੈਂ ਰਿਟਰਨ ਭਰਦੀ ਹਾਂ, ਮਤਲਬ ਮੈਂ ਟੈਕਸ ਪੇ ਕਰਦੀ ਹਾਂ। ਸੋ ਕੋਰਟ ਨੇ ਸਾਫ਼ ਸ਼ਬਦਾਂ ਦੇ ਵਿੱਚ ਜੀ ਇਹਨਾਂ ਦੀ ਇਸ ਚੀਜ਼ ਨੂੰ ਮਨਾ ਕਰਤਾ, ਰਿਜੈਕਟ ਕਰਤਾ, ਕਿਉਂਕਿ ਇਹ ਚੀਜ਼ ਕੋਰਟ ਅਮਾਨਿਆ ਨਹੀਂ ਕਰਦੀ ਹੈ। ਸੁਪਰੀਮ ਕੋਰਟ ਦੇ ਅਕੋਰਡਿੰਗ ਘਰ ਵਾਲੀ ਦੀ ਇਨਕਮ ਅਮਾਨਿਆ ਨਹੀਂ ਹੋ ਰਹੀ ਹੈ। ਇਹ ਕੁੜੀ ਤੇ ਡਿਪੈਂਡ ਕਰਦਾ ਕਿ ਉਹ ਆਪਣਾ ਇਨਕਮ ਸ਼ੋਅ ਕਰਨਾ ਚਾਹੁੰਦੀ ਹੈ, ਨਹੀਂ ਕਰਨਾ ਚਾਹੁੰਦੀ। ਸਭ ਤੋਂ ਪਹਿਲਾਂ ਤਾਂ ਹੁਣ ਆਪਾਂ ਇਹ ਗੱਲ ਕਰ ਲੈਂਦੇ ਹਾਂ ਕਿ ਕੋਰਟ ਦੇ ਵਿੱਚ ਦੋ ਜਿਹੜੇ ਨਵੇਂ ਅਪਡੇਟ ਆਏ ਉਹ ਕੀ ਨੇ। ਸਭ ਤੋਂ ਪਹਿਲਾਂ ਜੀ ਕੋਈ ਵੀ ਕਿਸੇ ਦਾ ਕੇਸ ਚੱਲਦਾ ਹੈ, ਕਾਲ ਰਿਕਾਰਡਿੰਗ ਦਾ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਕਿ ਕਾਲ ਰਿਕਾਰਡਿੰਗ ਨੂੰ ਅਮਾਨਿਆ ਕਰ ਦਿੱਤਾ ਗਿਆ, ਕਾਲ ਰਿਕਾਰਡਿੰਗ ਤੁਸੀਂ ਨਹੀਂ ਕਰ ਸਕਦੇ ਹੋ ਕਿਸੇ ਦੀ। ਨੰਬਰ 2 ਤੇ ਤੁਸੀਂ ਇੰਸਟਾਗ੍ਰਾਮ ਦੀ ਚੈਟ ਨੂੰ, ਇੰਸਟਾਗ੍ਰਾਮ ਤੇ ਹੋਈ ਡੀਲ ਨੂੰ, ਇੰਸਟਾਗ੍ਰਾਮ ਦੇ ਥਰੂ ਕੋਈ ਵੀ ਤੁਹਾਡੇ ਨਾਲ ਫਰਾਡ ਹੋਇਆ, ਕੁਝ ਵੀ ਹੋਇਆ, ਉਸ ਨੂੰ ਤੁਸੀਂ ਕੋਰਟ ਵਿੱਚ ਪੇਸ਼ ਨਹੀਂ ਕਰ ਸਕਦੇ ਹੋ, ਉਸ ਨੂੰ ਕੋਰਟ ਅਮਾਨਿਆ ਕਰਦੀ ਹੈ। ਨੰਬਰ ਤੀਸਰਾ ਜਿਹੜਾ ਜੀ ਕਾਨੂੰਨ ਲਾਗੂ ਹੋਇਆ ਇਹ ਨਵੇਂ ਸਾਲ ਤੇ, ਕੁਝ ਕੁ ਦਿਨ ਪਹਿਲਾਂ ਹੀ ਇਹ ਕਾਨੂੰਨ ਹੋਇਆ ਕਿ ਲਾਗੂ, ਤੁਹਾਡੀ ਸੋਸ਼ਲ ਮੀਡੀਆ ਦੀ ਇਨਕਮ ਨੂੰ ਕੋਰਟ ਅਮਾਨਿਆ ਕਰਦੀ ਹੈ। ਸੋਸ਼ਲ ਮੀਡੀਆ ਤੋਂ ਕੋਈ ਵੀ ਤੁਸੀਂ ਕਮਾਈ ਕਰਦੇ ਹੋ ਕਿਸੇ ਵੀ ਤਰ੍ਹਾਂ ਦੀ, ਉਸ ਚੀਜ਼ ਨੂੰ ਕੋਰਟ ਨਹੀਂ ਮੰਨਦੀ ਹੈ। ਮੈਂ ਇਹ ਗੱਲਾਂ ਪਹਿਲਾਂ ਵੀ ਕਹੀਆਂ ਸੀ, ਮੈਂ ਹੁਣ ਵੀ ਕਹਿਣੀ ਹੈ। ਪਹਿਲੀ ਗੱਲ ਤਾਂ ਕੋਰਟ ਹੀ ਨਹੀਂ ਮੰਨਦੀ ਹੈ ਇਸ ਚੀਜ਼ ਨੂੰ, ਚਾਹੇ ਕਰੋੜ ਰੁਪਈਆ ਕਮਾ ਲਈਏ, ਕੋਰਟ ਨਹੀਂ ਮੰਨਦੀ ਹੈ, ਕਿਉਂਕਿ ਕੋਰਟ ਦੇ ਆਪਣੇ ਕੁਝ ਵਿਚਾਰ ਨੇ, ਆਪਣੇ ਕੁਝ ਸੋਚਣੀ ਹੈ, ਸੋਚ ਸਮਝ ਕੇ ਇਹ ਚੀਜ਼ ਬਣਾਈ ਹੋਣੀ ਹੈ। ਸੋਸ਼ਲ ਮੀਡੀਆ ਤੇ ਅੱਜ ਬੋਲਦੇ ਆ, ਮਿਹਨਤ ਕਰਦੇ ਆ ਆਪਾਂ, ਬਹੁਤ ਸਾਲ ਲੱਗਦੇ ਆ ਸੋਸ਼ਲ ਮੀਡੀਆ ਦੇ ਉੱਪਰ ਇੱਕ ਇੱਕ ਸਬਸਕ੍ਰਾਈਬਰ ਜੋੜ ਕੇ ਆਪਣੇ ਮੁਕਾਮ ਤੱਕ ਪਹੁੰਚਣ ਤੇ, ਆਪਣੇ ਜਿੰਨਾ ਆਪਾਂ ਟਾਰਗੇਟ ਲੈ ਕੇ ਚੱਲੇ ਉੱਥੋਂ ਤੱਕ ਪਹੁੰਚਣ ਤੇ ਬਹੁਤ ਸਾਲ ਲੱਗਦੇ ਆ ਬੰਦੇ ਨੂੰ ਆਪਣਾ ਚਿਹਰਾ, ਆਪਣੀ ਛਵੀ, ਆਪਣੀ ਪਹਿਚਾਣ ਬਣਾਉਣ ਤੇ। ਪਹਿਚਾਣ ਬਣਾ ਰਹੇ ਹੋ ਤੁਸੀਂ ਸੋਸ਼ਲ ਮੀਡੀਆ ਤੇ, ਉਸ ਨੂੰ ਇਨਕਮ ਦਾ ਸਾਧਨ ਨਹੀਂ ਮੰਨਿਆ ਜਾਊਗਾ। ਉਸ ਦੇ ਨਾਲ ਨਾਲ ਤੁਹਾਡੀ ਜੇ ਇਨਕਮ ਹੁੰਦੀ ਹੈ ਤਾਂ ਉਸ ਨੂੰ ਤਾਂ ਕੋਰਟ ਤਾਂ ਡਿਨਾਈ ਕਰਦੀ ਹੀ ਹੈ। ਮੈਂ ਖੁਦ ਵੀ ਇਸ ਚੀਜ਼ ਦੇ ਉੱਪਰ ਇੱਕ ਟਿੱਪਣੀ ਕਰਦੀ ਹਾਂ ਕਿ ਕੀ ਸੋਚ ਕੇ ਇਹ ਚੀਜ਼ ਪਾਈ ਜਾਂਦੀ ਹੈ ਕੋਰਟ ਦੇ ਵਿੱਚ, ਕੁੜੀ ਦਾ ਇਨਕਮ ਦਾ ਸਾਧਨ। ਦੋ ਬੱਚੇ ਇੱਕ ਔਰਤ ਨੂੰ ਪੈਦਾ ਕਰਕੇ ਦੋ ਬੱਚਿਆਂ ਦੇ ਨਾਲ 7 ਸਾਲਾਂ ਦਾ ਬਾਤ ਨਾ ਪੁੱਛੀ ਹੋਵੇ, ਘਰੋਂ ਕੱਢਿਆ ਹੋਵੇ, ਉਹ ਔਰਤ ਸੋਚੋ ਤੁਸੀਂ ਕਿ ਚਲੋ ਮੇਰੇ ਭਰਾ ਚੰਗੇ ਆ, ਮੇਰੇ ਬਈ ਮਾਸੀ ਦੇ ਮੁੰਡੇ ਬਹੁਤ ਚੰਗੇ ਆ, ਰੱਬ ਇਹੋ ਜਿਹੇ ਭਰਾ ਸਭ ਨੂੰ ਦੇਵੇ। ਜੇ ਇਹੋ ਜਿਹੇ ਭਰਾ ਹੋਣ ਨਾ ਕੁੜੀਆਂ ਦੇ, ਤਾਂ ਮੈਨੂੰ ਲੱਗਦਾ ਕੁੜੀਆਂ ਨੂੰ ਜਿਹੜਾ ਆਪਣੇ ਹਸਬੈਂਡ, ਆਪਣੇ ਲਾਈਫ ਪਾਰਟਨਰ ਤੋਂ ਦੁੱਖ ਮਿਲਦਾ ਨਾ, ਉਹ ਅੱਧੇ ਤੋਂ ਵੀ ਅੱਧਾ ਰਹਿ ਜਾਂਦਾ ਜੇ ਉਹਨੂੰ ਸਾਥ ਦੇਣ ਵਾਲੇ ਉਹਦੇ ਭੈਣ ਭਰਾ, ਉਹਦੇ ਰਿਸ਼ਤੇਦਾਰ ਚੰਗੇ ਹੋਣ। ਮੰਨ ਕੇ ਚਲੋ ਕਿ ਜੇ ਮੇਰੇ ਕਜ਼ਨ ਬ੍ਰਦਰ ਵੀ ਮੇਰਾ ਸਾਥ ਨਾ ਦਿੰਦੇ, ਉਹ ਵੀ ਮੈਥੋਂ ਮੁੱਖ ਫੇਰ ਲੈਂਦੇ, ਤੇ ਅੱਜ ਦੀ ਟਾਈਮ ਮੇਰੀ ਹਾਲਤ ਕੀ ਹੋਣੀ ਸੀਗੀ? ਕਿਉਂਕਿ ਉਸ ਗਟਰ 'ਚ ਮੈਂ ਵਾਪਸ ਨਹੀਂ ਜਾਊਂਗੀ ਜਿੱਥੇ ਮੈਨੂੰ, ਮੈਂ ਨਹੀਂ ਬੋਲਣਾ ਚਾਹੂੰਗੀ, ਜਿੱਥੇ ਮੈਂ ਖੁਦ ਵਿਕਦੀ ਨਜ਼ਰ ਆਉਂਦੀ ਹੋਵਾਂ, ਮੈਂ ਖੁਦ ਕਿਸੇ ਦੀ ਪਤਨੀ ਘੱਟ ਰਖੈਲ ਜ਼ਿਆਦਾ ਨਜ਼ਰ ਆਉਂਦੀ ਹੋਵਾਂ। ਮੈਂ ਉੱਥੇ ਨਹੀਂ ਰਹਿ ਸਕਦੀ, ਮੈਂ ਉੱਥੇ ਨਹੀਂ ਰਹਿ ਸਕਦੀ। ਹੁਣ ਮੇਰੇ ਲਈ ਦੋ ਆਪਸ਼ਨ ਬਚਣਗੇ, ਜਾਂ ਤਾਂ ਮੈਂ ਆਪਣੇ ਬੱਚਿਆਂ ਦੇ ਸਮੇਤ ਸੁਸਾਈਡ ਕਰ ਲੂੰਗੀ, ਜਾਂ ਮੈਂ ਝਾੜੂ ਪੋਚਾ ਬਰਤਨ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲੂੰਗੀ, ਤੇ ਜਾਂ ਤੀਸਰਾ ਆਪਸ਼ਨ, ਔਰਤਾਂ ਖੁਦ ਵਿਕ ਜਾਂਦੀਆਂ ਆਪਣੇ ਬੱਚੇ ਪਾਲਣ ਲਈ। ਤਵਾਇਫ ਨੂੰ ਤਵਾਇਫ ਨਾ ਕਿਹਾ ਕਰੋ। ਜਿਹੜੇ ਲੋਕ ਤਵਾਇਫ ਨੂੰ ਤਵਾਇਫ ਕਹਿੰਦੇ ਆ, ਸਭ ਤੋਂ ਜ਼ਿਆਦਾ ਕਰੂਰਤਾ ਉਹ ਕਰਦੇ ਆ, ਕਿਉਂਕਿ ਔਰਤ ਖੁਦ ਤਵਾਇਫ ਨਹੀਂ ਹੁੰਦੀ, ਉਸਦੀ ਇੱਕ ਮਜਬੂਰੀ ਹੁੰਦੀ ਹੈ ਕਿ ਉਹ ਜਿਸਮ ਫਰੋਸ਼ੀ ਜਾਂ ਤਵਾਇਫ ਬਣਦੀ ਹੈ, ਕਿਉਂਕਿ ਕੋਈ ਜਾਂ ਤਾਂ ਉਹ ਮਾਂ ਹੁੰਦੀ ਹੈ ਜਾਂ ਭੈਣ ਹੁੰਦੀ ਹੈ, ਉਸਦੀ ਮਜਬੂਰੀ ਉਹਨੂੰ ਇਹ ਸਭ ਕੁਝ ਕਰਾਉਂਦੀ ਹੈ। ਇਹ ਚੀਜ਼ਾਂ ਜਿਵੇਂ ਜਿਵੇਂ ਉਮਰ ਹੁੰਦੀ ਜਾਂਦੀ ਹੈ, ਏਜ ਸਿਖਾਉਂਦੀ ਹੈ ਚੀਜ਼ਾਂ ਆਪਾਂ ਨੂੰ, ਆਪਣੇ ਤਜਰਬੇ ਸਿਖਾਉਂਦੇ ਹੈ। ਆਪਾਂ ਸਮੇਂ ਤੋਂ ਪਹਿਲਾਂ ਕੋਈ ਗਿਆਨ ਦੀ ਪ੍ਰਾਪਤੀ ਨਹੀਂ ਕਰ ਸਕਦੇ ਹਾਂ। ਜਿਵੇਂ ਜਿਵੇਂ ਐਕਸਪੀਰੀਅੰਸ ਤੁਹਾਨੂੰ ਏਜ ਤੁਹਾਡਾ ਤਜਰਬਾ ਦੇ ਕੇ ਜਾਂਦਾ, ਉਹ ਗਿਆਨ ਤੁਹਾਡਾ ਆਪਣਾ ਹੁੰਦਾ ਜਿਹੜਾ ਤੁਸੀਂ ਦੂਸਰਿਆਂ ਤੋਂ ਬਟੋਰਦੇ ਆ, ਉਹ ਸਿਰਫ ਇੱਕ ਕਹਿਣ ਦੀਆਂ ਗੱਲਾਂ, ਦਿਖਾਵਾ ਹੁੰਦਾ।
ਸੋ ਔਰਤਾਂ ਕੋਲੇ ਇਹੀ ਦੋ ਤਿੰਨ ਆਪਸ਼ਨ ਬਚਦੇ ਹੈ। ਮਰਦ ਵੱਲੋਂ ਸਤਾਈ ਔਰਤ, ਗੱਲ ਹੋ ਰਹੀ ਹੈ ਮਰਦ ਵੱਲੋਂ ਸਤਾਈ ਔਰਤ ਦੀ, ਹਰ ਔਰਤ ਦੀ ਗੱਲ ਨਹੀਂ ਹੋ ਰਹੀ ਹੈ। ਸੋ ਔਰਤਾਂ ਕੋਲੇ ਦੋ ਤਿੰਨ ਆਪਸ਼ਨ ਹੁੰਦੇ ਆ। ਮੈਨੂੰ ਤੀਸਰਾ ਆਪਸ਼ਨ ਬਿਲਕੁਲ ਪਸੰਦ ਨਹੀਂ ਹੈ। ਉਸ ਤੋਂ ਬਿਹਤਰ ਹੈ ਕਿ ਮੈਂ ਦੂਸਰਾ ਆਪਸ਼ਨ ਚੁਣੂੰਗੀ। ਅਗਰ ਮੈਨੂੰ ਕੋਈ ਮੇਰੇ ਹਾਲਾਤ ਇਸ ਤਰ੍ਹਾਂ ਦੇ ਹੋਣਗੇ ਤਾਂ ਮੈਂ ਆਪਣੇ ਬੱਚਿਆਂ ਦੇ ਨਾਲ ਸੁਸਾਈਡ ਕਰੂੰਗੀ ਜਾਂ ਮੈਂ ਝਾੜੂ ਪੋਚੇ ਬੌਕਰਾਂ ਲੋਕਾਂ ਦੇ, ਮੈਂ ਚਾਹ ਵੇਚੂੰਗੀ, ਜੋ ਮੇਰੇ ਵੱਸ 'ਚ ਹੋਊਗਾ ਮੈਂ ਉਹ ਕੰਮ ਕਰੂੰਗੀ। ਤੀਸਰਾ ਕੰਮ ਕਰਨ ਦੀ ਹਰ ਇੱਕ ਦੇ ਵਿੱਚ ਹਿੰਮਤ ਨਹੀਂ ਹੁੰਦੀ। ਜੋ ਕਰਦੀਆਂ ਬਹੁਤ ਹਿੰਮਤ ਵਾਲੀਆਂ ਹੁੰਦੀਆਂ, ਬਹੁਤ ਹਿੰਮਤ ਵਾਲੀਆਂ, ਕਿਉਂਕਿ ਉਹ ਅੰਦਰੋਂ ਨਹੀਂ ਵਿਕਦੀਆਂ, ਉਹਨਾਂ ਦੇ ਸਿਰਫ ਸਰੀਰ ਵਿਕਦੇ ਆ। ਸੋ ਇਹਦੇ ਲਈ ਬਹੁਤ ਜਿਗਰਾ, ਬਹੁਤ ਹਿੰਮਤ ਚਾਹੀਦੀ ਹੈ। ਸੋ ਮੈਨੂੰ ਭਾਈ ਨਹੀਂ ਲੋੜ ਪਈ, ਕਿਉਂਕਿ ਬਈ ਮੇਰੇ ਮਾਂ ਪਿਓ, ਮੇਰਾ ਚਲੋ ਬਾਪ ਦੀ ਗੱਲ ਵਿੱਚ ਐਡ ਹੋ ਜਾਂਦਾ ਇੱਕ, ਜਿਵੇਂ ਆਪਾਂ ਐਗਜ਼ਾਮਪਲ ਦਿੰਦੇ ਹਾਂ, ਮੇਰੇ ਭਰਾ ਬਈ ਬਹੁਤ ਚੰਗੇ ਆ, ਮੈਨੂੰ ਨੌਬਤਾਂ ਨਹੀਂ ਆਉਣ ਦਿੰਦੇ। ਖੁਦ ਦੀ ਮੇਰੀ ਕੋਈ ਸਰਕਾਰੀ ਜੌਬ ਨਹੀਂ ਹੈ, ਮੈਂ ਕੋਈ ਗਜ਼ਟਿਡ ਅਫਸਰ ਨਹੀਂ ਹੈ, ਮੈਂ ਕੋਈ ਕਿਸੇ ਤਰ੍ਹਾਂ ਦੀ ਕੋਈ ਮੇਰੀ ਸੈਲਰੀ ਨਹੀਂ ਹੈ ਜੋ ਮੇਰੇ ਅਕਾਊਂਟ ਦੇ ਵਿੱਚ ਆਉਂਦੀ ਹੈ ਜਿਹਦਾ ਇਹ ਬਿਊਰਾ ਮੰਗਣ। ਤੇ ਨਾਲ ਦੀ ਨਾਲ ਮੈਂ ਇੱਕ ਚੀਜ਼ ਹੋਰ ਕਰ ਦਿੰਦੀ ਹਾਂ, ਇਸ ਨੂੰ ਕੋਰਟ ਨਹੀਂ ਮੰਨਦੀ ਹੈ, ਪਰ ਫਿਰ ਵੀ ਮੈਂ ਆਪਣੇ ਵੱਲੋਂ ਕਹਿ ਦਿੰਦੀ ਹਾਂ, ਅਗਰ ਇਹ ਮੇਰੇ ਬੈਂਕ ਅਕਾਊਂਟ ਸਾਬਿਤ ਕਰ ਦਿੰਦੇ ਕਿ ਮੇਰੇ ਅਕਾਊਂਟ ਦੇ ਵਿੱਚ ਮੇਰੇ YouTube ਦੀ ਇਨਕਮ ਆਉਂਦੀ ਹੈ, ਮੇਰੇ ਅਕਾਊਂਟ ਵਿੱਚ ਆਉਂਦੀ ਹੈ, ਮੈਂ ਆਪਣਾ ਕੇਸ ਵਾਪਸ ਲੈਣ ਨੂੰ ਤਿਆਰ ਹਾਂ। ਮੈਂ ਆਪਣਾ ਕੇਸ ਪੂਰੀ ਤਰ੍ਹਾਂ ਵਾਪਸ ਲਵਾਂਗੀ। ਮੈਂ ਇੱਥੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਹਿ ਰਹੀ ਹਾਂ, ਇਹ ਅਗਰ ਸਾਬਿਤ ਕਰ ਦਿੰਦੇ ਆ ਕਿ YouTube channel ਮੇਰੇ ਨਾਮ ਤੇ ਹੈ, ਮੇਰਾ ਉਸ ਦੇ ਨਾਲ ਜੋ ਡਾਕੂਮੈਂਟਸ, ਜੋ ਪਾਸਪੋਰਟ ਲੱਗਦਾ ਹੈ, ਉਹ ਅਗਰ ਮੇਰਾ ਹੈ, ਉਸ ਦੇ ਨਾਲ ਜੋ ਅਕਾਊਂਟ ਹੈ ਬੈਂਕ, ਉਹ ਮੇਰਾ ਹੈ, ਤਾਂ ਮੈਂ ਉਸ ਦੇ ਬਦਲੇ ਆਪਣਾ ਕੇਸ ਵਾਪਸ ਲੈਣ ਨੂੰ ਤਿਆਰ ਹਾਂ। ਸੋ ਇਸ ਤੋਂ ਵਧੀਆ ਤੁਹਾਡੇ ਲਈ ਡੀਲ ਨਹੀਂ ਹੋ ਸਕਦੀ। ਸੋ ਉਹਨਾਂ ਦੇ ਵਕੀਲ ਵੀ ਮੇਰੀ ਵੀਡੀਓ ਦੇਖਦੇ ਹੋਣਗੇ, ਖੁਦ ਵੀ ਚਰਨਜੀਤ ਵੀਡੀਓ ਦੇਖਦਾ ਹੋਏਗਾ। ਸੋ ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਉਹ ਜੱਦੋ ਜਹਿਦ ਕਰਨ, ਪਤਾ ਕਰੋ ਕਿ ਅਕਾਊਂਟਸ ਮੇਰੇ ਨਾਂ ਤੇ ਹੈ। ਤੇ ਜੇ ਉਹ ਕਦੇ ਸੋਚਦੇ ਹੋਣ ਕਿ ਕਿਹਦੇ ਨਾਮ ਤੇ ਹੋਊਗਾ, ਉਹਦੇ ਨਾਮ ਤੇ ਵੀ ਨਹੀਂ ਹੈ, ਕਿਉਂਕਿ ਅਕਾਊਂਟ ਇਹ YouTube channel ਮੇਰਾ ਖੁਦ ਦਾ ਨਹੀਂ ਹੈ। ਮੈਂ ਇਸ ਤੇ ਸਿਰਫ ਬੈਠ ਕੇ ਆਪਣੀ ਆਵਾਜ਼ ਦਿੰਨੀ ਹੈ, ਮੇਰੀ ਸਿਰਫ ਪਹਿਚਾਨ ਹੈ, ਅਕਾਊਂਟ ਮੇਰੇ ਨਹੀਂ ਹੈ, ਇਸ ਦੀ ਕਮਾਈ ਮੈਂ ਨਹੀਂ ਖਾਊਂਗੀ। ਮੇਰਾ ਸਿਰਫ ਮਕਸਦ ਹੈ ਆਪਣੀ ਆਵਾਜ਼ ਤੁਹਾਡੇ ਸਾਰਿਆਂ ਤੱਕ ਪਹੁੰਚਾਉਣੀ। ਜੇ ਮੰਨ ਕੇ ਚਲੋ ਕਿ ਚਲੋ ਕਮਾਈ ਹੈ ਵੀ, ਕਮਾਈ ਹੈ ਵੀ 10,000 15,000 ਪ੍ਰਾਈਵੇਟ ਜੌਬ ਦੀ ਤਰ੍ਹਾਂ ਕਮਾਈ ਹੋ ਸਕਦੀ ਹੈ, ਤਾਂ ਬੱਚੇ ਹੈ, ਬੱਚੇ ਪਾਲਣੇ ਵੀ ਹੈ। ਇੱਕ ਔਰਤ ਨੂੰ ਤੁਸੀਂ ਇੱਕ ਤੋਂ ਤਿੰਨ ਬਣਾ ਕੇ ਵਾਪਸ ਭੇਜ ਦਿੰਦੇ ਹੈ ਤਾਂ ਢਿੱਡ ਤਿੰਨ ਹੋ ਜਾਂਦੇ ਖਾਣ ਵਾਲੇ। ਔਰਤ ਨੂੰ ਤੁਸੀਂ ਨਾ ਤਾਂ ਗਲਤ ਤਰੀਕੇ ਨਾਲ ਪੈਸਾ ਕਮਾਇਆ ਬਰਦਾਸ਼ਤ ਕਰਦੇ ਹੋ ਕਿ ਇਹ ਤਾਂ ਬੰਦਿਆਂ ਦੀ ਕਮਾਈ ਖਾਂਦੀ ਹੈ, ਜਿਸ ਤਰ੍ਹਾਂ ਦੇ ਤਾਨੇ ਦਿੰਦੇ ਹੋ, ਨਾ ਤੁਸੀਂ ਔਰਤ ਨੂੰ ਖੁਦ ਮਿਹਨਤ ਕਰਕੇ ਕਮਾਈ ਖਾਣ ਦਿੰਦੇ ਹੋ, ਫਿਰ ਵੀ ਤੁਹਾਨੂੰ ਪ੍ਰੋਬਲਮ ਹੈ। ਤਾਂ ਤੁਹਾਡੇ ਬੱਚੇ ਫਿਰ ਪਾਲੂਗੀ ਕਿਵੇਂ ਔਰਤ? ਇਹ ਵੀ ਸਵਾਲ ਹੈ। ਤੁਸੀਂ ਖੁਦ ਆਪਣੇ ਬੱਚਿਆਂ ਦੀਆਂ ਫੀਸਾਂ ਭਰੋ, ਪੈਦਾ ਕੀਤੇ ਨੇ, ਵਿਆਹ ਕਰਵਾਇਆ। ਅੱਛਾ, ਇੱਕ ਨਾਲ ਦੀ ਨਾਲ ਜੀ ਇੱਕ ਕੋਰਟ ਦੇ ਵਿੱਚ ਹਰ ਵਾਰੀ ਇੱਕ ਗੱਲ ਕਹਿੰਦੇ ਆ ਕਿ ਮੇਰੇ, ਇਹਨਾਂ ਦੇ ਵਕੀਲ ਕਹਿੰਦੇ ਆ ਕਿ ਮੇਰੇ ਕਲਾਇੰਟ ਦੇ ਨਾਮ ਕੁਛ ਨਹੀਂ ਹੈ ਜੀ, ਮੇਰੇ ਕਲਾਇੰਟ ਕੋਲ ਕੁਛ ਨਹੀਂ ਹੈ। ਕੋਰਟ ਇਸ ਚੀਜ਼ ਨੂੰ ਨਹੀਂ ਮੰਨਦੀ ਹੈ ਭਾਈ। ਕੋਰਟ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਜੇ ਤੁਹਾਡੇ ਬੰਦੇ ਦੇ ਨਾਮ ਕੁਛ ਵੀ ਨਹੀਂ ਹੈ, ਉਸ ਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ ਭਾਈ। ਵਿਆਹ ਕਿਉਂ ਕਰਾਇਆ, ਦੋ ਜਵਾਕ ਕਿਉਂ ਪੈਦਾ ਕੀਤੇ? ਚਾਹੇ ਬਗਲੀ ਪਾ ਕੇ ਮੰਗੇ, ਭੀਖ ਮੰਗੇ, ਚਾਹੇ ਭੱਠੇ ਤੇ ਕੰਮ ਕਰੇ, ਚਾਹੇ ਦਿਹਾੜੀਆਂ ਕਰੇ, ਬਾਈ ਜੋ ਮਰਜ਼ੀ ਮਜ਼ਦੂਰੀ ਕਰਕੇ ਲਿਆਵੇ, ਖਰਚਾ ਪੇ ਕਰਨਾ ਪੈਣਾ। ਇਹ ਬੰਦੇ ਦਾ ਅਧਿਕਾਰ ਹੈ, ਫਰਜ਼ ਹੈ ਕਿ ਉਹ ਆਪਣੇ ਬੱਚਿਆਂ ਦਾ ਭਰਨ ਪੋਸ਼ਣ ਕਰੇ। ਕੋਰਟ ਇਹ ਕਹਿੰਦੀ ਹੈ, ਨਾ ਕਿ ਕੋਰਟ ਇਹ ਕਹਿੰਦੀ ਤੁਹਾਡੇ ਨਾਂ ਤੇ ਕੁਛ ਨਹੀਂ, ਤੁਹਾਡੇ ਨਾਂ ਤੇ ਕੁਛ ਨਹੀਂ। ਕੋਰਟ ਨੂੰ ਸਭ ਪਤਾ ਹੁੰਦਾ ਕਿ ਪਿਓ ਦਾਦੇ ਦੇ ਨਾਂ ਤੇ ਜ਼ਮੀਨਾਂ ਜਿਹੜੀਆਂ ਉਹ ਮੁੰਡੇ ਦੇ ਨਾਂ ਤੇ ਕਿਉਂ ਨਹੀਂ ਹੁੰਦੀਆਂ। ਕੋਰਟ ਬੇਵਕੂਫ ਨਹੀਂ। ਕੋਰਟਾਂ ਨੂੰ ਰੋਜ਼ ਇਹੋ ਜਿਹੇ ਹਜ਼ਾਰ ਹਜ਼ਾਰ ਬੰਦੇ ਟੱਕਰਦੇ ਆ ਤੇ ਕੋਰਟਾਂ ਦੇ ਤਜਰਬੇ ਹੁੰਦੇ ਆ। ਸੋ ਬੁੱਧੂ ਬਣਾਉਣ ਵਾਲੇ ਕੋਸ਼ਿਸ਼ ਕਰਦੇ ਆ ਕਿ ਆਪਾਂ ਗੁੰਮਰਾਹ ਕਰ ਲਈਏ ਕਾਨੂੰਨ ਨੂੰ, ਪਰ ਕਾਨੂੰਨ ਇੰਨਾ ਵੀ ਬੇਵਕੂਫ ਨਹੀਂ ਹੁੰਦਾ ਕਿ ਉਹਨੂੰ ਪਤਾ ਨਹੀਂ ਚੱਲਦਾ। ਜੱਜ ਸਾਹਿਬ ਨੇ ਇਹ ਵੀ ਅੱਜ ਸਾਫ਼ ਸ਼ਬਦਾਂ 'ਚ ਕਹਿਤਾ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਵਕੀਲ ਸਾਹਿਬ ਨੂੰ ਕਿਹਾ ਉਹਨਾਂ ਦੇ ਨੂੰ ਕਿ ਇਹ ਜਿਹੜਾ ਵਾਰ-ਵਾਰ ਤੁਸੀਂ ਐਪਲੀਕੇਸ਼ਨ ਲਾਉਂਦੇ ਆ, ਇਹ ਨਾ ਲਾਓ, ਇਹ ਚੀਜ਼ਾਂ ਵੀ ਕਾਨੂੰਨ ਨਹੀਂ ਮੰਨਦਾ ਇਸ ਚੀਜ਼ ਨੂੰ। ਦੂਸਰਾ ਨੰਬਰ, ਜਿਹੜਾ ਤੁਸੀਂ ਇਨਕਮ ਦਾ ਬਿਊਰਾ ਮੰਗਦੇ ਹੋ, ਉਸ ਨੂੰ ਵੀ ਸੁਪਰੀਮ ਕੋਰਟ ਨਹੀਂ ਮੰਗਦੀ ਹੈ। ਸੁਪਰੀਮ ਕੋਰਟ ਤੋਂ ਉੱਪਰ ਕੋਈ ਕੋਰਟ ਨਹੀਂ ਹੈ। ਸੁਪਰੀਮ ਕੋਰਟ ਇਸ ਚੀਜ਼ ਨੂੰ ਰਿਜੈਕਟ ਕਰਦੀ ਹੈ ਕਿ ਕੁੜੀ ਦੀ ਤੁਸੀਂ ਇਨਕਮ ਦਾ ਇਸ਼ੂ ਨਹੀਂ ਉਠਾ ਸਕਦੇ ਹੋ ਖਰਚੇ ਦੇ ਵਿੱਚ। ਨੰਬਰ 3 ਤੇ ਜੱਜ ਸਾਹਿਬ ਨੇ ਉਹਨਾਂ ਦੇ ਵਕੀਲ ਨੂੰ ਕਿਹਾ ਕਿ ਜੋ ਤੁਸੀਂ ਪ੍ਰੋਸੀਜਰ ਚੱਲ ਰਿਹਾ ਉਸ ਤੇ ਆਓ, ਆਲਤੂ ਫਾਲਤੂ ਦਾ ਟਾਈਮ ਕੋਰਟ ਦਾ ਨਾ ਲਿਆ ਜਾਵੇ। ਹੁਣ ਦੇਖੋ ਜੀ ਇਹਨਾਂ ਦੇ ਦਿਮਾਗ ਦੀਆਂ ਖੇਡਾਂ, ਮਤਲਬ ਚਲੋ ਠੀਕ ਹੈ, ਇਹ ਸਮਾਂ ਖਰਾਬ ਕਰ ਰਹੇ ਆ, ਕੋਰਟ ਨੂੰ ਗੁੰਮਰਾਹ ਕਰ ਰਹੇ ਆ, ਮੈਨੂੰ ਇਹ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਹਾਲਾਂਕਿ ਇਹ ਚੀਜ਼ਾਂ ਮੇਰੇ ਹੱਡਾਂ 'ਚ ਰਚ ਗਈਆਂ, ਹੁਣ ਮੈਨੂੰ ਪਰੇਸ਼ਾਨ ਨਹੀਂ ਕਰ ਸਕਦੇ। ਮੈਂ ਤਰੀਕਾਂ ਤੇ ਦੋਵਾਂ ਤੇ ਵੱਧ ਜਾ ਆਉਂਗੀ, ਮੈਨੂੰ ਇਹ ਕਾਹਦੀ ਪਰੇਸ਼ਾਨੀ, ਕਿਉਂਕਿ ਮੇਰੇ ਲਈ ਤਾਂ ਕੋਰਟ ਜਾਣਾ ਬਹੁਤ ਸੌਖਾ ਹੈ, ਕਿਉਂਕਿ ਮੇਰੇ ਤਾਂ ਨੇੜੇ ਹੈ ਕੋਰਟ। ਪਰ ਇੱਕ ਦਿਮਾਗ 'ਚ ਚੀਜ਼ਾਂ ਆਉਂਦੀਆਂ ਜਦੋਂ ਸੋਚਦੇ ਹਾਂ ਆਪਾਂ ਕਿ ਜ਼ਮੀਨਾਂ ਜਾਇਦਾਦਾਂ ਤੁਹਾਡੇ ਕੋਲੇ, ਦਾਜ ਤੁਸੀਂ ਰੱਖ ਲਿਆ, ਬਾਅਦ ਵਿੱਚ ਜਿੰਨੇ ਸ਼ਗਨ ਸਲਾਮੀਆਂ ਮਾਂ ਪਿਓ ਤੋਂ ਪੈਸੇ ਇਕੱਠੇ ਕਰਕੇ ਤੁਹਾਡੇ ਘਰ 'ਚ ਸਾਰੇ ਥੱਪਤੇ, ਤੇ ਹਾਲੇ ਵੀ ਕੋਰਟ ਦੇ ਵਿੱਚ ਕਹਿੰਦੇ ਨੂੰ ਥੋੜ੍ਹੀ ਜਿਹੀ ਵੀ ਸ਼ਰਮ, ਇੰਨੀ ਵੀ ਸ਼ਰਮ ਹੈ ਨਹੀਂ ਤੁਹਾਡੇ ਅੰਦਰ, ਭੋਰਾ ਵੀ ਸ਼ਰਮ ਨਹੀਂ ਵੀ ਤੁਸੀਂ ਇੰਨੀ ਸ਼ਰਮ ਮੰਨ ਲਓ ਵੀ ਜੋ ਸਾਨੂੰ ਸਭ ਕੁਝ ਦੇ ਗਈ, ਸਭ ਕੁਝ ਲੁਟਾ ਗਈ ਸਾਡੇ ਤੇ, ਤੇ ਵਾਪਸ ਉਸ ਤੋਂ ਉਸਦੀ ਕਮਾਈ ਮੰਗੀ ਜਾਂਦੀ ਹੈ, ਮਤਲਬ ਉਹਦੀ ਕਮਾਈ ਦਾ ਬਿਊਰਾ ਮੰਗਿਆ ਜਾਂਦਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਤੁਸੀਂ ਸਾਬਿਤ ਕਰ ਦਿਓ, ਮੈਂ ਆਪਣਾ ਕੇਸ ਵਾਪਸ ਲੈ ਲੂੰਗੀ। ਇਸ ਤੋਂ ਉੱਪਰ ਤੁਹਾਨੂੰ ਹੋਰ ਕੋਈ ਆਫਰ ਨਹੀਂ ਦੇ ਸਕਦਾ। ਮੈਂ ਸਭ ਤੋਂ ਸੋਹਣੀ ਤੇ ਸਭ ਤੋਂ ਵੱਡੀ ਤੁਹਾਨੂੰ ਆਫਰ ਦਿੱਤੀ ਹੋਈ ਹੈ। ਵਕੀਲ ਸਾਹਿਬ ਇਹਨਾਂ ਦੇ ਕਹਿੰਦੇ ਕੁਝ ਡਾਕੂਮੈਂਟਸ ਹੈ ਜੀ ਸਾਡੇ ਕੋਲੇ, ਕੁਝ ਬਾਕੀ ਅਸੀਂ ਕਲੈਕਟ ਕਰਾਂਗੇ।
ਜਦੋਂ ਕਲੈਕਟ ਕਰ ਲਏ, ਮੈਨੂੰ ਵੀ ਜ਼ਰੂਰ ਦਿਖਾ ਦਿਓ, ਹਨਾ, ਮੈਨੂੰ ਵੀ ਪਤਾ ਲੱਗੇ ਕਿ ਮੇਰੀ ਇਹ ਕਮਾਈ ਹੈ, ਮੇਰੇ ਅਕਾਊਂਟ ਚੱਲਦੇ ਪਏ ਆ ਬੈਂਕਾਂ ਦੇ ਵਿੱਚ, ਜੋ ਮੈਂ ਓਪਨ ਨਹੀਂ ਕਰਾਏ, ਮੇਰੇ ਅਕਾਊਂਟ ਚੱਲਦੇ ਆ। ਤੁਸੀਂ ਕਢਾਇਓ ਡਾਕੂਮੈਂਟ, ਮੈਂ ਵੀ ਦੇਖ ਲੂੰਗੀ ਵੀ ਕਿਵੇਂ ਬਣ ਜਾਂਦੇ ਆ, ਕਿਵੇਂ ਬੈਂਕਾਂ ਦੇ ਵਿੱਚ ਅਕਾਊਂਟ ਝੂਠੇ ਕਿਵੇਂ ਬਣ ਜਾਂਦੇ ਆ। ਉਹ ਆਪਾਂ ਚਲੋ ਦੇਖਾਂਗੇ, ਤੁਸੀਂ ਕਰਿਓ ਕੋਸ਼ਿਸ਼, ਠੀਕ ਹੈ। ਸੋ ਇਹ ਕੋਈ ਗੱਲ ਨਹੀਂ, ਇਹ ਬਚਕਾਨੀਆਂ ਹਰਕਤਾਂ ਕਰਦੇ ਹੀ ਹੁੰਦੇ ਆ। ਬੁਖਲਾਈ ਵੀ ਬਿੱਲੀ ਖੰਭੇ ਨੋਚਦੀ ਹੁੰਦੀ ਹੈ। ਤੇ ਤੁਸੀਂ ਕੋਰਟ ਦੇ ਵਿੱਚੋਂ ਤੁਹਾਡੇ ਵਕੀਲ ਨੇ ਭਾਈ ਤੁਹਾਡੇ ਤੋਂ ਪੈਸੇ ਲੈਣੇ ਆ, ਇਹੋ ਜਿਹੀਆਂ ਬੇਵਕੂਫੀਆਂ ਕਰੂਗਾ ਉਹ, ਤੁਹਾਨੂੰ ਦਿਖਾਊਗਾ ਕਿ ਮੈਂ ਬੈਟਰ ਪਰਫਾਰਮ ਕਰ ਰਿਹਾ, ਮੈਂ ਗਾਂਹ ਵਾਲੇ ਨੂੰ, ਕਲਾਇੰਟ ਨੂੰ ਇੱਦਾਂ ਦੇ ਸਵਾਲ ਕਰ ਰਿਹਾ, ਮੈਂ ਗਾਂਹ ਵਾਲੇ ਦੇ ਮਤਲਬ ਆਪਣੀ ਐਂਟੀ ਪਾਰਟੀ ਨੂੰ ਉਲਝਾ ਰਿਹਾ, ਮੈਂ ਪਰੇਸ਼ਾਨ ਕਰ ਰਿਹਾ। ਤੁਹਾਨੂੰ ਇਹ ਦਿਲਾਸਾ ਦੇਊਗਾ, ਫਿਰ ਹੀ ਤਾਂ ਉਸ ਨੂੰ ਪੈਸੇ ਬਣਨਗੇ, ਉਹ ਤਾਂ ਪੈਸੇ ਇਕੱਠੇ ਕਰਨੇ ਆ। ਤੇ ਮੇਨ ਬੰਦਾ ਜੀ, ਫਿਰ ਗੱਲ ਉਹੀ ਆ ਜਾਂਦੀ ਹੈ, ਚਰਨਜੀਤ ਖੁਦ ਇੰਨੇ ਜੋਗਾ ਨਹੀਂ ਹੈ, ਚਰਨਜੀਤ ਖੁਦ ਇੰਨੇ ਜੋਗਾ ਨਹੀਂ ਹੈ। ਉਸ ਨੂੰ ਦੋ ਹੀ ਬੰਦੇ ਨੇ ਚੱਕਣ ਵਾਲੇ, ਸਿਰਫ ਦੋ ਬੰਦੇ। ਤੇ ਉਹ ਦੋ ਬੰਦੇ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਤੇ ਚਰਨਜੀਤ ਨੂੰ ਵੀ ਪਤਾ ਹੈ। ਚਪੇਟ ਬੜੀ ਗਲਤ ਦੇ ਵਿੱਚ ਫਸਿਆ, ਮਤਲਬ ਐਡੀ ਤਕੜੀ ਚਪੇਟ ਦੇ ਵਿੱਚ ਫਸਿਆ ਹੋਇਆ ਨਾ ਉਹ, ਉਹਨੂੰ ਇਹ ਲੱਗਦਾ ਕਿ ਇਹ ਉਸਦੇ ਹਮਦਰਦ ਹੈ, ਉਸਦਾ ਫਾਇਦਾ ਕਰਦੇ ਆ। ਇਹਨਾਂ ਨੇ ਤਾਂ ਉਸ ਟਾਈਮ ਤੇ ਨਹੀਂ ਤੁਹਾਡਾ ਫਾਇਦਾ ਕੀਤਾ ਜਦੋਂ ਤੁਸੀਂ 1.5 ਸਾਲ ਘਰ ਦੇ ਉੱਪਰ ਤੁਹਾਡੇ ਸਟੇ ਲੈ ਕੇ ਬੈਠੇ ਰਹੇ ਆ। ਫਾਇਦਾ ਤਾਂ ਤੁਹਾਡਾ ਉਦੋਂ ਨਹੀਂ ਕੀਤਾ ਇਹਨਾਂ ਨੇ, ਹੁਣ ਤੁਹਾਡਾ ਫਾਇਦਾ ਕਰਨਗੇ ਇਹ ਜਦੋਂ ਤੁਹਾਡੀ ਜ਼ਮੀਨ ਦੀ ਕੀਮਤ ਅੱਛੀ ਹੋ ਗਈ ਹੈ। ਹੁਣ ਤਾਂ ਉੱਥੋਂ ਜ਼ਮੀਨ ਤੇ ਭੋਰਾ ਭੋਰਨਾ, ਉੱਥੇ ਕੋਈ ਘਰ ਘੁਰ ਲੈਣਾ ਹੈ, ਜ਼ਮੀਨ ਮਿਲ ਜੇ, ਘਰ ਪਾਉਣ ਦੇ ਪੱਜ ਨਹੀਂ ਮਿਲ ਜੇ, ਥੋੜਾ ਦਿਲ ਨੂੰ ਸਕੂਨ ਤਾਂ ਆਵੇ ਕਿ ਅਸੀਂ ਉੱਥੇ ਬਹਿ ਗਏ ਹਾਂ। ਚਲੋ ਜੀ, ਇਹ ਛੱਡੋ ਗੱਲਾਂ, ਇਹ ਸਾਰੀਆਂ ਅੱਖਾਂ ਦੇ ਮੂਹਰੇ ਆਪਣੇ ਆਪ ਹੀ ਆ ਜਾਣਗੇ। ਜਦੋਂ ਕਹਿੰਦੇ ਹੁੰਦੇ ਆ ਨਾ, ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਜਿੱਦੇ ਪਰਮਾਤਮਾ ਨੇ ਨੰਗੇ ਚਿੱਟੇ ਕਰਨੇ ਹੋਏ ਨਾ, ਪਰਮਾਤਮਾ ਖੁਦ ਆਪੇ ਹੀ ਕਰ ਦੇਗਾ ਇਹਨਾਂ ਨੂੰ। ਸੋ ਇਹ ਜਿਹੀਆਂ ਚੀਪ ਹਰਕਤਾਂ ਕਰਨੀਆਂ ਕਿ ਇੱਕ ਘਰ ਵਾਲੀ ਨੂੰ ਬੱਚਿਆਂ ਦੇ ਸਮੇਤ ਘਰ ਚੋਂ ਬਾਹਰ ਕੱਢ ਕੇ ਤੇ ਉਸੇ ਤੋਂ ਕੋਰਟ ਦੇ ਵਿੱਚੋਂ ਮੰਗਣਾ ਕਿ ਇਹ ਤਾਂ ਇਹਦੇ ਕੋਲੇ ਤਾਂ ਇਨਕਮ ਦਾ ਸਾਧਨ ਹੈ ਜੀ, ਇਹ ਤਾਂ ਕਮਾਈ ਕਰਦੀ ਹੈ। ਬਈ ਮੈਂ ਕਮਾਈ ਕਰਦੀ ਹਾਂ, ਆਪਣੇ ਬੱਚੇ ਪਾਲਦੀ ਹਾਂ, ਤੇਰੇ ਬੱਚੇ ਪਾਲਦੀ ਹਾਂ। ਮੈਂ ਚਰਨਜੀਤ ਨੂੰ ਇਹ ਚੀਜ਼ ਜੇ ਪੁੱਛਾਂ ਕਿ ਮੈਂ ਤੇਰੇ ਬੱਚੇ ਖੁਦ ਕਮਾ ਕੇ ਪਾਲਦੀ ਹਾਂ ਤੇ ਤੈਨੂੰ ਸ਼ਰਮ ਨਹੀਂ ਆਉਂਦੀ ਇਸ ਚੀਜ਼ ਦੀ? ਤੂੰ ਫਿਰ ਬੱਚੇ ਪੈਦਾ ਕਿਉਂ ਕੀਤੇ? ਤੂੰ ਵਿਆਹ ਕਿਉਂ ਕਰਵਾਇਆ? ਤੈਨੂੰ ਵਿਆਹ ਨਹੀਂ ਕਰਾਉਣਾ ਚਾਹੀਦਾ ਸੀਗਾ। ਤੂੰ ਸਿਰਫ ਇੱਕ ਅੱਛਾ ਬੇਟਾ ਬਣ ਸਕਦਾ, ਇੱਕ ਅੱਛਾ ਭਰਾ ਬਣ ਸਕਦਾ, ਨਾ ਤੂੰ ਅੱਛਾ ਬਾਪ ਹੈ, ਨਾ ਤੂੰ ਅੱਛਾ ਪਤੀ ਹੈ। ਸੋ ਸਮਝ ਤੋਂ ਤਾਂ ਤੇਰੇ ਵੈਸੇ ਆਉਣੀਆਂ ਨਹੀਂ, ਕਿਉਂ ਮੈਂ ਆਪਣੀ ਐਨਰਜੀ ਵੇਸਟ ਕਰਾਂ, ਕਿਉਂਕਿ ਸਮਝਦਾਰ ਨੂੰ ਇਸ਼ਾਰਾ ਹੀ ਵਾਧੂ ਹੁੰਦਾ ਤੇ ਤੈਨੂੰ ਤਾਂ ਢੋਲ ਵਜਾ ਵਜਾ ਕੇ ਦੱਸਿਆ ਹੋਇਆ ਸਭ ਕੁਝ, ਤੈਨੂੰ ਸਮਝ 'ਚ ਨਹੀਂ ਆਉਂਦਾ। ਕਿਉਂਕਿ ਜਦੋਂ ਕਹਿੰਦੇ ਆ ਬੰਦਾ ਬਰਬਾਦ ਹੁੰਦਾ ਤਾਂ ਉਸਦੀ ਬੁੱਧੀ ਵਿਪਰੀਤ ਹੁੰਦੀ ਹੈ। ਸੋ ਸੇਮ ਉਹ ਚੀਜ਼ ਹੋ ਰਹੀ ਹੈ ਕਿ ਬੁੱਧੀ ਵਿਪਰੀਤ ਹੋ ਗਈ ਹੈ, ਤੈਨੂੰ ਦੁਸ਼ਮਣ ਆਪਣੇ ਲੱਗਦੇ ਆ ਤੇ ਆਪਣੇ ਤੇਰੇ ਦੁਸ਼ਮਣ ਹੋ ਗਏ। ਖੈਰ ਚਲੋ ਕੋਈ ਗੱਲ ਨਹੀਂ, ਕੋਈ ਹੋਣਾ ਕਿਸੇ ਕਰਮਾਂ ਦਾ ਘਾਟਾ ਵਾਧਾ ਜਿਹੜਾ ਇਸ ਜਨਮ 'ਚ ਪੂਰਾ ਕਰ ਰਹੇ ਆ, ਦੂਸਰਿਆਂ ਨੂੰ ਵੀ ਕਰਵਾ ਰਹੇ ਆ। ਕੋਈ ਗੱਲ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਪਰ ਜਿਨ੍ਹਾਂ ਦਾ ਵੀ ਹੁਣ ਮੈਂ ਗੱਲ ਕਰ ਲਾਂ ਆਡੀਅੰਸ ਨਾਲ, ਜਿਨ੍ਹਾਂ ਦਾ ਵੀ ਕੇਸ ਚੱਲਦਾ ਹੈ, ਕਾਲ ਰਿਕਾਰਡਿੰਗ, ਇੰਸਟਾਗ੍ਰਾਮ ਚੈਟ ਤੇ ਪਲੀਜ਼ ਇੱਕ ਤੁਸੀਂ ਖਰਚੇ ਤੋਂ ਨਹੀਂ ਭੱਜ ਸਕਦੇ ਹੋ।
ਤੁਹਾਡਾ ਡਿਸਪਿਊਟ ਹੈ ਨਾ, ਕੁਝ ਨਹੀਂ ਵਿਗੜਿਆ ਹੁੰਦਾ। ਮੈਂ ਜਿਨ੍ਹਾਂ ਦਾ ਵੀ ਕੋਈ ਸਾਲ, 6 ਮਹੀਨੇ, 2 ਮਹੀਨਿਆਂ ਦੇ ਵਿੱਚ ਵਿੱਚ ਡਿਸਪਿਊਟ ਹੈ, ਚੱਲਦਾ ਪਿਆ, ਬੈਠ ਕੇ ਜਿੰਨਾ ਤੁਸੀਂ ਸੋਹਣੇ ਤਰੀਕੇ ਨਾਲ ਹੈਂਡਲ ਕਰ ਲਓਗੇ ਨਾ, ਜਿੰਨਾ ਆਪਣਾ ਅਧਿਕਾਰ ਬਣਦਾ ਆਪਣੇ ਬੱਚਿਆਂ ਦਾ, ਤੁਸੀਂ ਨਹੀਂ ਨਾਲ ਰਹਿਣਾ ਨਾ ਰਹੋ, ਤੁਸੀਂ ਵੱਖ ਹੋ ਜਾਓ, ਜੋ ਬੱਚਿਆਂ ਦੇ ਅਧਿਕਾਰ ਬਣਦੇ ਆ ਬਈ ਦੇ ਦਿਓ। ਕੋਰਟ ਕਚਹਿਰੀਆਂ ਦੇ ਵਿੱਚ ਪੈ ਕੇ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰੋਗੇ, ਤੁਹਾਨੂੰ 10 ਸਾਲ 15 ਸਾਲ ਕਚਹਿਰੀਆਂ ਦੇ ਚੱਕਰ ਕੱਟਣੇ ਪੈਣਗੇ। ਤੁਹਾਨੂੰ ਇਹ ਨਹੀਂ ਪਤਾ ਉਸ ਤੋਂ ਬਾਅਦ ਜਦੋਂ ਤੁਹਾਡੀ ਮਤਲਬ ਉਮਰ ਢਲ ਜਾਣੀ ਹੈ, ਤੁਹਾਡੀ ਜ਼ਿੰਦਗੀ ਨਿਕਲ ਜਾਣੀ ਹੈ ਕਚਹਿਰੀਆਂ ਦੇ ਵਿੱਚ, ਤੁਹਾਨੂੰ ਮਿਲਣਾ ਨਾ ਉਹਨਾਂ ਨੂੰ ਮਿਲਣਾ ਨਾ ਆਪ ਨੂੰ ਮਿਲਣਾ। ਸੋ ਇਸ ਤੋਂ ਬੈਟਰ ਹੈ ਕਿ ਤੁਸੀਂ ਆਪਣੇ ਪਾਰਟਨਰ ਦੇ ਨਾਲ ਖੁਦ ਬੈਠ ਕੇ ਗੱਲ ਕਰੋ, ਦੋਨੋਂ ਜਣੇ ਬੈਠੋ, ਕੋਸ਼ਿਸ਼ ਕਰੋ ਨਾਲ ਰਹਿਣ ਦੀ, ਇਕੱਠੇ ਰਹਿਣ ਦੀ। ਨਹੀਂ ਰਹਿ ਸਕਦੇ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਨਹੀਂ ਰਹਿ ਸਕਦੇ, ਜੋ ਚੀਜ਼ ਤੁਸੀਂ ਦੋ ਜਣੇ ਬੈਠ ਕੇ ਡਿਸਾਈਡ ਕਰ ਸਕਦੇ ਹੋ ਨਾ, ਉਹ ਤੀਸਰਾ ਬੰਦਾ ਤੁਹਾਨੂੰ ਕਦੇ ਵੀ ਡਿਸਾਈਡ ਨਹੀਂ ਕਰਨ ਦੇਊਗਾ। ਤੁਸੀਂ ਲਾਈਫ 'ਚ ਬਹੁਤ ਸੌਖੇ ਤਰੀਕੇ ਨਾਲ ਇੱਕ ਦੂਸਰੇ ਤੋਂ ਅਲੱਗ ਹੋ ਸਕਦੇ ਹੋ, ਬਿਨਾਂ ਚਿੱਕੜ ਉਡਾਏ, ਬਿਨਾਂ ਤੁਸੀਂ ਚਿੱਕੜ ਦੇ ਵਿੱਚ ਡਲੇ ਮਾਰੇ ਤੇ ਬਿਨਾਂ ਗਟਰ ਦੇ ਵਿੱਚ ਉਤਰੇ ਤੁਸੀਂ ਇਹ ਚੀਜ਼ਾਂ ਨਿਬੇੜ ਸਕਦੇ ਹੋ। ਪਰ ਜੇ ਤੁਸੀਂ ਕਹੋਗੇ ਕਿ ਮੈਂ ਐਟੀਟਿਊਡ ਰੱਖਾਂ, ਮੇਰੀ ਵਾਈਫ ਆਖੇਗੀ ਉਹ ਐਟੀਟਿਊਡ ਰੱਖ ਰਹੀ ਹੈ ਕਿ ਮੇਰਾ ਘਰ ਵਾਲਾ ਮੇਰੇ ਆ ਕੇ ਪੈਰੀਂ ਹੱਥ ਲਾਵੇ, ਘਰ ਵਾਲੀ ਨੂੰ ਘਰ ਵਾਲੇ ਤੋਂ ਹੁੰਦਾ ਕਿ ਉਹ ਆਵੇ ਨੀਵਾਂ ਹੋ ਕੇ, ਤੇ ਘਰ ਵਾਲੇ ਨੂੰ ਹੁੰਦਾ ਕਿ ਆਪੇ ਆਵੇ ਘਰ ਵਾਲੀ ਚੰਗਿਆੜਾ ਮਾਰ ਕੇ। ਸੋ ਇੱਕ ਦੋ ਵਾਰ ਚੱਲਦੀਆਂ ਹੁੰਦੀਆਂ ਚੀਜ਼ਾਂ, ਇਹ ਬਾਰ-ਬਾਰ ਨਹੀਂ ਚੱਲਦੀਆਂ ਹੁੰਦੀਆਂ। ਸੋ ਰਿਸ਼ਤੇ ਇੰਨੇ ਬੇਮਾਇਨੇ ਨਾ ਕਰੋ ਕਿ ਇੱਕ ਜਨਮ ਲਿਆ ਤੁਸੀਂ, ਇੱਕ ਜਨਮ ਲਿਆ ਤੇ ਤੁਸੀਂ ਆਪਣਿਆਂ ਨਾਲ ਯੁੱਧ ਕਰਕੇ ਉਹ ਜਨਮ ਗਵਾ ਦਿਓ। ਲਾਈਫ 'ਚ ਬਹੁਤ ਕੁਝ ਅਚੀਵ ਕਰਨਾ ਹੁੰਦਾ ਜਿੱਥੇ ਤੁਸੀਂ ਫੋਕਸ ਹੀ ਨਹੀਂ ਕਰ ਸਕਦੇ ਹੋ। ਬਹੁਤ ਕੁਝ ਇਹੋ ਜਿਹਾ ਪਿਆ ਹੁੰਦਾ ਜੋ ਤੁਸੀਂ ਧਿਆਨ ਲਗਾਓ ਤੇ ਤੁਸੀਂ ਬਹੁਤ ਵਧੀਆ ਕਰ ਸਕਦੇ ਹੋ, ਪਰ ਤੁਸੀਂ ਕਿੱਥੇ ਉਲਝੇ ਆ? ਆਪਾਂ ਸਾਰੇ ਉਲਝੇ ਆ ਆਪਾਂ ਆਪਣਿਆਂ ਨਾਲ ਬਗਾਵਤ। ਤੇ ਸਭ ਤੋਂ ਭੈੜਾ ਦੁੱਖ ਹੈ ਜ਼ਿੰਦਗੀ ਦਾ ਸਾਡੀ ਆਪਣਿਆਂ ਦੇ ਨਾਲ ਲੜਾਈ ਹੋਣੀ, ਕਿਉਂਕਿ ਆਪਣੇ ਅਧਿਕਾਰ ਆਪਣਿਆਂ ਤੋਂ ਮੰਗਣੇ ਇਸ ਤੋਂ ਭੈੜੀ ਮੌਤ ਹੁੰਦੀ ਹੈ, ਇਸ ਤੋਂ ਭੈੜਾ ਕੋਈ ਤੁਹਾਨੂੰ ਰੋਗ ਨਹੀਂ, ਇਸ ਤੋਂ ਭੈੜਾ ਕੋਈ ਤੁਹਾਡਾ ਗੁਨਾਹ ਤੇ ਕੋਈ ਪਾਪ ਨਹੀਂ, ਕਿਉਂਕਿ ਜੇ ਤੁਹਾਡੀ ਲੜਾਈ ਜੋ ਤੁਹਾਡਾ ਯੁੱਧ ਹੈ ਉਹ ਤੁਹਾਡਾ ਘਸਮਾਨ ਆਪਦਿਆਂ ਦੇ ਨਾਲ ਹੈ। ਸੋ ਬਗਾਨਿਆਂ ਨਾਲ ਲੜਦੇ ਆਪਾਂ ਚੰਗੇ ਲੱਗਦੇ ਹੁੰਦੇ ਆ, ਆਪਣਿਆਂ ਦੇ ਨਾਲ ਜਿਹੜਾ ਯੁੱਧ ਹੈ ਉਸ ਦੇ ਵਿੱਚ ਫਾਇਦਾ ਹਮੇਸ਼ਾ ਤੀਜਾ ਬੰਦਾ ਚੱਕਦਾ ਹੁੰਦਾ। ਤੇ ਮੇਨ ਉਹ ਤੀਜਾ ਬੰਦਾ ਜਾਂ ਤਾਂ ਕੁੜੀ ਪ੍ਰਾਹੁਣਾ ਹੁੰਦੇ ਆ ਤੇ ਜਾਂ ਹੁੰਦੇ ਆ ਬਾਈ ਸ਼ਰੀਕ, ਜਿਹੜੇ ਵਿੱਚ ਵਿਚੋਲੇ ਬਣੇ ਹੁੰਦੇ ਆ, ਜਿਹੜੇ ਕਹਿੰਦੇ ਹੁੰਦੇ ਕਿ ਅਸੀਂ ਤੁਹਾਡੀ ਹਮਦਰਦੀ ਕਰਦੇ ਹਾਂ, ਅਸੀਂ ਤੁਹਾਡਾ ਫਾਇਦਾ ਕਰਦੇ ਹਾਂ। ਸੋ ਇਹ ਗੱਲ ਮੇਰੀ ਆਡੀਅੰਸ ਲਈ ਸੀ, ਮਤਲਬ ਜਿਨ੍ਹਾਂ ਦੇ ਵੀ ਛੋਟੇ-ਮੋਟੇ ਝਗੜੇ ਝਮੇਲੇ ਚੱਲਦੇ ਉਹਨਾਂ ਲਈ ਸੀ। ਸੋ ਚਰਨਜੀਤ ਨਾ ਸੋਚੇ ਜਾਂ ਉਹਨਾਂ ਦਾ ਸਰਪੰਚ ਨਾ ਸੋਚੇ ਕਿ ਖਣੀ ਸਾਨੂੰ ਇਹ ਗਿਆਨ ਜਾਂ ਇਹੋ ਜਿਹੀ ਐਡਵਾਈਸ ਦਿੰਦੀ ਹੈ। ਤੁਸੀਂ ਤਾਂ ਗਿਆਨ ਵਾਲੇ ਵਰਕੇ ਹੀ ਪੱਟ ਦਿੱਤੇ। ਚਰਨਜੀਤ ਨੂੰ ਕੋਈ ਗੱਲ ਸਮਝ ਆਊਗੀ ਇਸ ਚੀਜ਼ ਦੀ ਤਾਂ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਔਰ ਉਹਨੂੰ ਸਮਝ ਆ ਵੀ ਜਾਂਦੀ ਹੈ ਤਾਂ ਮੈਨੂੰ ਕੋਈ ਸ਼ੱਕ ਫਰਕ ਨਹੀਂ ਪੈਂਦਾ, ਕਿਉਂਕਿ ਉਸਨੇ ਬਹੁਤ ਸਾਰੇ ਟਾਈਮ ਹੈ ਜਿਹੜੇ ਟਪਾ ਦਿੱਤੇ। ਸੋ ਮੈਨੂੰ ਚਰਨਜੀਤ ਤੋਂ ਕੋਈ ਉਮੀਦ ਨਹੀਂ ਹੈ। ਜੋ ਚੱਲ ਰਿਹਾ ਸਮਾਂ ਲੰਘ ਗਿਆ ਉਸ ਚੀਜ਼ ਨੂੰ, ਹੁਣ ਹੋ ਸਕਦਾ ਕਿ ਨਿਬੜਨ ਦੇ ਨੇੜੇ ਹੋਵੇ ਸਮਾਂ, ਕਿਉਂਕਿ 7 ਸਾਲ ਦਾ ਸਫ਼ਰ ਮੈਂ ਤੈਅ ਕਰ ਚੁੱਕੀ ਹਾਂ, 6 ਸਾਲ ਦਾ ਕਚਹਿਰੀ 'ਚ।
ਕਰ ਚੁੱਕੇ ਹਾਂ ਜੀ। ਜੋ ਮਿਲਣਾ ਹੋਇਆ, ਜੋ ਹੋਣਾ ਹੋਇਆ, ਜੋ ਫੈਸਲਾ ਕੁਦਰਤ ਕੋਰਟ ਨੂੰ ਮਨਜ਼ੂਰ ਹੋਇਆ, ਆਪਾਂ ਜੀ ਉਸ ਤੇ ਖੜੇ ਹਾਂ, ਉਸ ਚੀਜ਼ ਦੇ ਨਾਲ ਹੈ। ਸੋ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਅਪਡੇਟ ਦੇ ਨਾਲ, ਤੇ ਤਦ ਤੱਕ ਸਾਰਿਆਂ ਨੂੰ ਗੁੱਡ ਬਾਏ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਇਹ ਮੱਖੀਆਂ ਨੇ ਜਿਹੜੀਆਂ, ਇਸ ਦੀ ਪ੍ਰੋਬਲਮ ਇਹ ਹੈ ਕਿ ਬਿਜਲੀ ਦਾ ਕੱਟ ਲੱਗਦਾ ਤੇ ਜਦੋਂ ਬਿਜਲੀ ਦਾ ਕੱਟ ਲੱਗਦਾ ਤਾਂ ਫਿਰ ਮੈਨੂੰ ਵੀਡੀਓ ਹੈ ਜਿਹੜੀ ਉਹ ਬਿਨਾਂ ਪੱਖੇ ਤੋਂ ਬਣਾਉਣੀ ਪੈਂਦੀ ਹੈ, ਤੇ ਇਹ ਵਾਲੀਆਂ ਮੱਖੀਆਂ ਜਿਹੜੀਆਂ, ਉਹ ਮੌਸਮ ਹੀ ਇਸ ਤਰ੍ਹਾਂ ਦਾ ਹੋ ਗਿਆ ਕਿ ਇੱਕ ਓਪਨ ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਰਹਿੰਦੀ ਹੈ। ਸੋ ਪਲੀਜ਼ ਇਸ ਨੂੰ ਇਗਨੋਰ ਕਰਿਓ, ਕਿਉਂਕਿ ਮੇਰੀ ਆਡੀਅੰਸ ਬਹੁਤ ਸਪੋਰਟਿਵ ਹੈ, ਇਹਨਾਂ ਚੀਜ਼ਾਂ ਤੇ ਬੜਾ ਧਿਆਨ ਨਹੀਂ ਦਿੰਦੀ। ਮੇਨ ਜੋ ਗੱਲ ਸੀ ਉਹ ਤੁਹਾਡੇ ਸਮਝ ਆ ਗਈ ਹੈ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਨਵੇਂ ਅਪਡੇਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ।